ਪੰਜਾਬ ਦੇ ਚਾਰ ਹੋਰ ਵਿਧਾਇਕ ਅਸਤੀਫਾ ਦੇਣ ਲਈ ਤਿਆਰ। ਵੱਡੀ ਖਬਰ, ਪੰਜਾਬ ਵਿੱਚ ਮਚ ਗਿਆ ਬਵਾਲ। ਪੰਜਾਬ ਦੇ ਚਾਰ ਹੋਰ ਵਿਧਾਇਕ ਜਿਹੜੇ ਆਪਣੀ ਪਾਰਟੀ ਨੂੰ ਦੇ ਦੇਣਗੇ ਅਸਤੀਫੇ। ਸੋ ਹੁਣ ਜਿਹੜਾ ਬਹੁਤ ਵੱਡੀ ਖਬਰ ਆ ਰਹੀ ਹੈ, ਚਾਰ ਵਿਧਾਇਕ ਹੋ ਗਏ ਨਾਰਾਜ਼, ਦੇਣ ਜਾ ਰਹੇ ਨੇ ਅਸਤੀਫਾ। ਤੁਸੀਂ ਜੁੜੇ ਹੋ ਚੜ੍ਹਦੀ ਕਲਾ ਲਾਈਵ ਨਾਲ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਸੋ ਪੰਜਾਬ ਦੇ ਵਿੱਚ ਲੋਕ ਸਭਾ ਚੋਣਾਂ ਖਤਮ ਹੋਣ ਤੋਂ ਬਾਅਦ ਜੋ ਕਿ ਪਾਰਟੀਆਂ ਦੇ ਵੱਲੋਂ ਅਜੇ ਵੀ ਆਪਣੇ ਜਿਹੜੇ ਵਿਰੋਧੀ ਸੀ, ਜਿਹੜੇ ਕਿ ਪਾਰਟੀਆਂ ਦੇ ਵਿੱਚ ਵਿਰੋਧ ਗਤੀਵਿਧੀਆਂ ਕਰ ਰਹੇ ਸੀ, ਜਿਵੇਂ ਜਿਵੇਂ ਪਤਾ ਲੱਗ ਰਿਹਾ ਹੈ ਉਹਨਾਂ ਤੋਂ ਅਸਤੀਫੇ ਲਏ ਜਾ ਰਹੇ ਨੇ, ਉਹਨਾਂ ਨੂੰ ਪਾਰਟੀ ਵਿੱਚੋਂ ਬਾਹਰ ਕੱਢਿਆ ਜਾ ਰਿਹਾ ਹੈ। ਸੋ ਇੱਕ ਵਾਰ ਫੇਰ ਵੱਡੀ ਖਬਰ ਆ ਰਹੀ ਹੈ ਕਿ ਚਾਰ ਵਿਧਾਇਕ ਜਿਹੜੇ ਆਪਣੀ ਪਾਰਟੀ ਤੋਂ ਅਸਤੀਫਾ ਦੇ ਦੇਣਗੇ। ਹੁਣ ਉਹ ਜਿਵੇਂ ਜਿਮਨੀ ਚੋਣਾਂ ਆ ਰਹੀਆਂ ਨੇ, ਉਹ ਜਿਮਨੀ ਚੋਣਾਂ ਨੂੰ ਮੁੱਖ ਰੱਖ ਕੇ ਜਿਹੜੇ ਕਿ ਉਹਨਾਂ ਕੋਲੋਂ ਅਸਤੀਫਾ ਲਿਆ ਜਾ ਰਿਹਾ ਹੈ ਔਰ ਅਸਤੀਫਾ ਦੇਣ ਤੋਂ ਬਾਅਦ ਉੱਥੇ ਵੀ ਜਿਮਨੀ ਚੋਣ ਕਰਵਾਈ ਜਾਵੇਗੀ। ਸੋ ਇੱਕ ਵਾਰ ਫਿਰ ਪੰਜਾਬ ਦੇ ਵਿੱਚ ਚੋਣ ਅਖਾੜਾ ਪੂਰੀ ਤਰ੍ਹਾਂ ਭਖ ਜਾਵੇਗਾ। ਚੋਣ ਅਖਾੜਾ ਅਜੇ ਠੰਡਾ ਵੀ ਨਹੀਂ ਹੋਇਆ, ਉਧਰੋਂ ਐਲਾਨ ਹੋ ਜਾਂਦਾ ਹੈ ਚੋਣ ਕਮਿਸ਼ਨ ਵੱਲੋਂ ਲੋਕ ਸਭਾ ਹਲਕਾ ਜਲੰਧਰ ਦੇ ਵਿੱਚ, ਜਿੱਥੇ ਵੈਸਟ ਜਲੰਧਰ ਦੇ ਵਿੱਚ ਸੀਤਲ ਅੰਗੁਰਾਲ ਵੱਲੋਂ ਜਿਹੜਾ ਕਿ ਅਸਤੀਫਾ ਦੇ ਦਿੱਤਾ ਜਾਂਦਾ ਹੈ, ਉਸ ਸੀਟ ਤੇ ਚੋਣ ਕਰਾਉਣ ਵਾਸਤੇ ਨੋਟੀਫਿਕੇਸ਼ਨ ਜਾਰੀ ਹੋ ਜਾਂਦਾ ਹੈ, ਜੋ ਦਸ ਜੁਲਾਈ ਨੂੰ ਇਲੈਕਸ਼ਨ ਹੋਣਾ ਹੈ। ਸੋ ਉਸ ਤੋਂ ਪਹਿਲਾਂ ਜਿਹੜਾ ਉੱਥੇ ਨੋਮੀਨੇਸ਼ਨ ਭਰੇ ਜਾਣਗੇ, ਉਹ ਤੇਈ ਜੂਨ ਰੱਖੀ ਗਈ ਹੈ। ਸੋ ਇੱਕੀ ਜੂਨ ਨੂੰ ਨਾਮਜ਼ਦਗੀਆਂ ਭਰੀਆਂ ਜਾਣਗੀਆਂ ਔਰ ਤੇਈ ਜੂਨ ਨੂੰ ਵਾਪਸ ਲਈਆਂ ਜਾਣਗੀਆਂ, ਜੋ ਕਿ ਇੱਕ ਹਫ਼ਤਾ ਬਾਕੀ ਰਹਿ ਗਿਆ ਹੈ। ਹੁਣ ਪੰਜਾਬ ਦੇ ਵਿੱਚੋਂ ਜਿਹੜੇ ਵਿਧਾਇਕ ਜਿਹੜੇ ਵਿਧਾਇਕ ਪਹਿਲਾਂ ਵਿਧਾਨ ਸਭਾ ਦੇ ਮੈਂਬਰ ਸੀ, ਉਹ ਜਦੋਂ ਲੋਕ ਸਭਾ ਦੀ ਟਿਕਟ ਤੇ ਚੋਣ ਲੜੇ ਤਾਂ ਲੋਕ ਸਭਾ ਮੈਂਬਰ ਬਣ ਗਏ, ਜਿਵੇਂ ਬਰਨਾਲਾ ਤੋਂ ਮੀਤ ਹੇਅਰ, ਗਿੱਦੜਬਾਹਾ ਤੋਂ ਰਾਜਾ ਵੜਿੰਗ, ਬਾ ਡੇਰਾ ਬਾਬਾ ਨਾਨਕ ਤੋਂ ਸੁਖਜਿੰਦਰ ਸਿੰਘ ਰੰਧਾਵਾ ਤੇ ਚੱਬੇਵਾਲ ਤੋਂ ਡਾਕਟਰ ਰਾਜਕੁਮਾਰ ਚੱਬੇਵਾਲ। ਸੇ ਚਾਰੇ ਸੀਟਾਂ ਖਾਲੀ ਹੋ ਗਈਆਂ ਨੇ, ਜੋ ਕਿ ਚੋਣ ਕਮਿਸ਼ਨ ਵੱਲੋਂ ਇਹ ਕਿਹਾ ਗਿਆ ਕਿ ਛੇ ਜਿਹੜਾ ਕਿ ਹੁਣ ਛੇ ਜੂਨ ਨੂੰ ਦੋ ਹਜ਼ਾਰ ਚੌਵੀ ਨੂੰ ਭਾਰਤ ਦੇ ਗਜ਼ਟ ਦੇ ਵਿੱਚ ਇਹ ਪ੍ਰਕਾਸ਼ਿਤ ਕੀਤਾ ਗਿਆ ਹੈ ਕਿ ਜੋ ਵੀ ਵਿਧਾਇਕ ਇੱਕ ਸੀਟ ਤੇ ਜਿਹੜਾ ਕਿ ਰਹਿ ਸਕਦਾ ਹੈ, ਸੋ ਭਾਵੇਂ ਵਿਧਾਨ ਸਭਾ ਦੀ ਸੀਟ ਰੱਖ ਲਵੇ ਤੇ ਚਾਹੇ ਲੋਕ ਸਭਾ ਦੀ ਸੀਟ ਰੱਖ ਲਵੇ। ਲੋਕ ਸਭਾ ਮੈਂਬਰ ਚੁਣੇ ਜਾਣ ਤੋਂ ਬਾਅਦ ਵੀਹ ਜੂਨ ਨੂੰ ਉਹਨਾਂ ਨੂੰ ਸਮਾਂ ਦਿੱਤਾ ਗਿਆ, ਵੀਹ ਜੂਨ ਤੱਕ ਆਪਣੀ ਇੱਕ ਮੈਂਬਰੀ ਛੱਡਣੀ ਪਵੇਗੀ। ਜਿਹੜੀ ਮੈਂਬਰੀ ਛੱਡਣੀ ਹੈ ਉਹ ਵੀਹ ਜੂਨ ਤੋਂ ਪਹਿਲਾਂ ਪਹਿਲਾਂ ਆਪਣਾ ਲੈਟਰ ਲਿਖ ਕੇ ਔਰ ਉਹ ਮੈਂਬਰੀ ਛੱਡਣ ਦੀ ਜਿਹੜੀ ਪੇਸ਼ਕਸ਼ ਕਰਨ, ਨਹੀਂ ਤਾਂ ਉਹਨਾਂ ਦੀ ਲੋਕ ਸਭਾ ਸੀਟ ਜਿਹੜੀ ਭੰਗ ਕਰ ਦਿੱਤੀ ਜਾਵੇਗੀ। ਸੋ ਵੱਡੀ ਖਬਰ ਆ ਰਹੀ ਹੈ, ਵੀਹ ਜੂਨ ਤੋਂ ਪਹਿਲਾਂ ਪਹਿਲਾਂ ਆਪਣੀ ਇੱਕ ਮੈਂਬਰੀ ਛੱਡਣ ਵਾਸਤੇ ਚਾਰ ਵਿਧਾਇਕਾਂ ਨੂੰ ਪੱਤਰ ਲਿਖ ਦਿੱਤੇ ਗਏ ਨੇ। ਰਾਜਾ ਵੜਿੰਗ ਜੋ ਵਿਧਾਇਕ ਨੇ ਗਿੱਦੜਬਾਹਾ ਤੋਂ, ਸੋ ਬਰਨਾਲਾ ਤੋਂ ਜਿਹੜੇ ਵਿਧਾਇਕ ਸੀ ਮੀਤ ਹੇਅਰ, ਜੋ ਕੈਪਟਨ ਮੰਤਰੀ ਵੀ ਸੀ ਪੰਜਾਬ ਦੇ ਵਿੱਚ, ਡੇਰਾ ਬਾਬਾ ਨਾਨਕ ਤੋਂ ਸੁਖਜਿੰਦਰ ਸਿੰਘ ਰੰਧਾਵਾ, ਤੇ ਚੱਬੇਵਾਲ ਜੋ Congress ਦੇ ਲੀਡਰ ਸੀ, ਉਹ ਡਿਪਟੀ ਜਿਹੜੇ ਐਲ ਓ ਪੀ ਸੀਗੇ, ਜਿਹੜੇ ਕਿ ਚੱਬੇਵਾਲ, ਡਾਕਟਰ ਰਾਜਕੁਮਾਰ ਚੱਬੇਵਾਲ, ਜਦੋਂ ਉਹਨਾਂ Congress ਪਾਰਟੀ ਛੱਡ ਦਿੰਦੇ ਨੇ ਔਰ ਆਮ ਆਦਮੀ ਪਾਰਟੀ ਵੱਲੋਂ ਚੋਣ ਲੜਦੇ ਨੇ, ਉਹ ਵਿਧਾਇਕ ਬਣ ਜਾਂਦੇ ਨੇ। ਹੁਣ ਉਹਨਾਂ ਦੀ ਸੀਟ ਵੀ ਜਿਹੜੀ ਉਹਨਾਂ ਨੂੰ ਅਸਤੀਫਾ ਦੇਣਾ ਪਵੇਗਾ। ਸੋ ਅਸਤੀਫੇ ਤੋਂ ਬਾਅਦ ਚੋਣ ਕਮਿਸ਼ਨ ਜਿਮਨੀ ਚੋਣ ਲਈ ਅਗਲੀ ਕਾਰਵਾਈ ਸ਼ੁਰੂ ਕਰੇਗਾ ਕਿ ਉਹ ਚੋਣ ਦਸ ਜੁਲਾਈ ਨੂੰ ਹੀ ਕਰਵਾਈ ਜਾਵੇ ਜਾਂ ਉਸ ਤੋਂ ਬਾਅਦ ਕਰਵਾਈ ਜਾਵੇ। ਸੋ ਵੱਡੀ ਖਬਰ ਆ ਰਹੀ ਹੈ, ਚਾਰੋਂ ਵਿਧਾਇਕ ਦੇਣਗੇ ਅਸਤੀਫਾ। ਸੋ ਜਾਣਕਾਰੀ ਜਿਹੜੀ ਆ ਰਹੀ ਹੈ ਕਿ ਗੁਰਦਾਸਪੁਰ ਤੋਂ Congress ਤੋਂ ਜਿਹੜੇ ਦੋ ਵਿਧਾਇਕ ਨੇ, ਸੁਖਜਿੰਦਰ ਸਿੰਘ ਰੰਧਾਵਾ ਤੇ ਲੁਧਿਆਣਾ ਤੋਂ Congress ਦੇ ਸੂਬਾ ਪ੍ਰਧਾਨ ਅਮਰਿੰਦਰ ਰਾਜਾ ਵੜਿੰਗ, ਲੋਕ ਸਭਾ ਚੋਣ ਮੈਂਬਰ ਜਿੱਤਣ ਤੋਂ ਬਾਅਦ ਉਹ ਵਿਧਾਨ ਸਭਾ ਦੀ ਸੀਟ ਉਹਨਾਂ ਨੂੰ ਛੱਡਣੀ ਪੈਣੀ ਹੈ। ਸੋ ਹੁਣ ਉਹ ਕਿਹੜੀ ਸੀਟ ਤੋਂ ਅਸਤੀਫਾ ਦਿੰਦੇ ਨੇ, ਜਿਹੜੇ ਕਿ ਉਹ ਲੋਕ ਸਭਾ ਦੇ ਵਿੱਚ ਮੈਂਬਰ ਚੁਣੇ ਗਏ ਨੇ, ਲੇਕਿਨ ਲੋਕ ਸਭਾ ਦੇ ਵਿੱਚ ਮੈਂਬਰ ਚੁਣੇ ਜਾਣ ਤੋਂ ਬਾਅਦ ਵੀ ਸਰਕਾਰ ਨਹੀਂ ਬਣੀ, ਵਿਰੋਧੀ ਜਿਹੜਾ ਕਿ ਪਾਰਟੀ ਦੇ ਵਿੱਚ ਬੈਠਣਾ ਪੈਣਾ ਹੈ। ਸੋ ਹੁਣ ਛੱਛੋ ਪੰਜ 'ਚ ਪਏ ਹੋਏ ਨੇ ਕਿ ਸੈਂਟਰ ਵਿੱਚ ਬੈਠਣ ਜਾਂ ਪੰਜਾਬ ਵਿੱਚ ਬੈਠਣ। ਪੰਜਾਬ ਵਿੱਚ ਵੀ ਵਿਰੋਧੀ ਧਿਰ ਵਿੱਚ ਬੈਠੇ ਹੋਏ ਸੀ ਔਰ ਸੰਸਦ ਵਿੱਚ ਵੀ, ਜਿਹੜਾ ਕਿ ਕੇਂਦਰ ਵਿੱਚ ਵੀ ਉਹਨਾਂ ਨੂੰ ਵਿਰੋਧੀ ਧਿਰ 'ਚ ਬੈਠਣਾ ਪੈਣਾ ਹੈ, ਲੇਕਿਨ ਇੱਕ ਪਾਰਟ ਜਿਹੜੀ ਕਿ ਉਹਨਾਂ ਨੂੰ ਸੀਟ ਛੱਡਣੀ ਪੈਣੀ ਹੈ। ਇਸੇ ਤਰ੍ਹਾਂ ਸੰਗਰੂਰ ਤੋਂ ਚੋਣ ਜਿੱਤਣ ਵਾਲੇ ਆਪ ਦੇ ਮੰਤਰੀ ਗੁਰਮੀਤ ਸਿੰਘ ਮੀਤ ਹੇਅਰ ਬਰਨਾਲਾ ਤੋਂ ਵਿਧਾਇਕ ਹਨ, ਜਦੋਂ ਕਿ Congress ਛੱਡ ਕੇ ਆਪ ਦੀ ਟਿਕਟ ਤੇ ਹੁਸ਼ਿਆਰਪੁਰ ਤੋਂ ਉਹ ਚੋਣ ਲੜ ਚੁੱਕੇ ਰਾਜਕੁਮਾਰ ਚੱਬੇਵਾਲ ਵੀ ਵਿਧਾਨ ਸਭਾ ਹਲਕੇ ਤੋਂ ਵਿਧਾਇਕ ਹਨ। ਸੋ ਚੱਬੇਵਾਲ ਵਿਧਾਨ ਸਭਾ ਵਿਧਾਨ ਸਭਾ ਹਲਕਾ ਵੀ ਜਿਹੜਾ ਕਿ ਹੁਣ ਉਹਨਾਂ ਨੂੰ ਛੱਡਣਾ ਪੈਣਾ ਹੈ। ਸੋ ਉਹਨਾਂ ਤੋਂ ਆਪਣੇ ਅਹੁਦੇ ਤੋਂ ਵੀ ਅਸਤੀਫਾ ਦੇਣਾ ਪਵੇਗਾ। ਇਸੇ ਤਰ੍ਹਾਂ Congress ਪਾਰਟੀ ਦੇ ਵਰੁਣ ਚੌਧਰੀ ਗੁਆਂਢੀ ਹਰਿਆਣਾ ਸੂਬੇ ਦੇ ਅੰਬਾਲਾ ਜ਼ਿਲ੍ਹੇ ਦੇ ਮੁਲਾਣਾ ਵਿਧਾਨ ਸਭਾ ਹਲਕੇ ਤੋਂ ਵਿਧਾਇਕ ਹਨ, ਜਦ ਕਿ ਹੁਣ ਉਹ ਲੋਕ ਸਭਾ ਲਈ ਚੁਣੇ ਗਏ ਹਨ। ਅਜਿਹੇ ਵਿੱਚ ਉਹਨਾਂ ਨੂੰ ਵੀ ਆਪਣੇ ਅਹੁਦੇ ਤੋਂ ਅਸਤੀਫਾ ਦੇਣਾ ਪਵੇਗਾ। ਸੋ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੀ ਕਾਨੂੰਨੀ ਮਾਹਿਰ ਐਡਵੋਕੇਟ ਹੇਮੰਤ ਕੁਮਾਰ ਦਾ ਕਹਿਣਾ ਕਿ ਸਾਰੇ ਪੰਜ ਮੌਜੂਦਾ ਵਿਧਾਇਕਾਂ ਨੂੰ ਵੀਹ ਜੂਨ ਦੋ ਹਜ਼ਾਰ ਚੌਵੀ ਤੋਂ ਪਹਿਲਾਂ ਆਪਣੀ ਵਿਧਾਨ ਸਭਾ ਦੀ ਮੈਂਬਰਸ਼ਿਪ ਤੋਂ ਅਸਤੀਫਾ ਦੇਣ, ਨਹੀਂ ਤਾਂ ਸੰਬੰਧਿਤ ਲੋਕ ਸਭਾ ਸੀਟ ਜਿੱਥੋਂ ਜਿੱਤੇ ਨੇ, ਉਹਨਾਂ ਪੰਜਾਂ ਨੂੰ ਚਾਰ ਜੂਨ ਦੋ ਹਜ਼ਾਰ ਚੌਵੀ ਨੂੰ ਲੋਕ ਸਭਾ ਮੈਂਬਰ ਵਜੋਂ ਚੁਣੇ ਜਾਣ ਦਾ ਐਲਾਨ ਕੀਤਾ ਗਿਆ ਨੂੰ ਖਾਲੀ ਸੀਟਾਂ ਘੋਸ਼ਿਤ ਕਰ ਦਿੱਤੀਆਂ ਜਾਣਗੀਆਂ। ਹੁਣ ਜਿਹੜਾ ਕਿ ਉਹਨਾਂ ਨੂੰ ਵੀਹ ਜੂਨ ਤੋਂ ਪਹਿਲਾਂ ਪਹਿਲਾਂ ਆਪਣਾ ਅਸਤੀਫਾ ਸੌਂਪਣਾ ਪਵੇਗਾ ਚੋਣ ਕਮਿਸ਼ਨ ਨੂੰ, ਨਹੀਂ ਤਾਂ ਉਹ ਜਿਹੜੇ ਕਿ ਲੋਕ ਸਭਾ ਚੁਣੇ ਹੋਏ ਨੇ, ਉਹ ਵੀਹ ਜੂਨ ਤੋਂ ਬਾਅਦ ਉਹ ਲੋਕ ਸਭਾ ਸੀਟ ਖਾਲੀ ਗਿਣੀ ਜਾਵੇਗੀ। ਸੋ ਵੱਡੀ ਕਾਰਵਾਈ ਕੀਤੀ ਚੋਣ ਕਮਿਸ਼ਨ ਨੇ। ਸਾਰੇ ਲੋਕ ਸਭਾ ਸੰਸਦ ਮੈਂਬਰਾਂ ਦੀ ਚੋਣ ਨਾਲ ਸੰਬੰਧਿਤ ਨੋਟੀਫਿਕੇਸ਼ਨ ਛੇ ਜੂਨ ਦੋ ਹਜ਼ਾਰ ਚੌਵੀ ਨੂੰ ਭਾਰਤ ਦੇ ਗਜ਼ਟ ਵਿੱਚ ਪ੍ਰਕਾਸ਼ਿਤ ਕੀਤਾ ਗਿਆ। ਹੇਮੰਤ ਨੇ ਇਸ ਸਬੰਧ ਵਿੱਚ ਸਮਕਾਲੀ ਸੱਦਾ ਸੱਤਾ ਪਾਬੰਦੀ ਨਿਯਮ ਉੱਨੀ ਸੌ ਪੰਜਾਹ ਦੇ ਨਿਯਮ ਦੋ ਦਾ ਹਵਾਲਾ ਦਿੰਦੇ ਹੋਏ ਦੱਸਿਆ, ਜੋ ਕਿ ਭਾਰਤ ਦੇ ਰਾਸ਼ਟਰਪਤੀ ਦੁਆਰਾ ਭਾਰਤ ਦੇ ਸੰਵਿਧਾਨ ਦੀ ਧਾਰਾ ਇੱਕ ਸੌ ਇੱਕ ਦੀ ਧਾਰਾ ਦੋ ਅਤੇ ਧਾਰਾ ਇੱਕ ਸੌ ਨੱਬੇ ਦੀ ਧਾਰਾ ਦੋ ਦੇ ਵਿੱਚ ਪ੍ਰਕਾਸ਼ਿਤ ਕੀਤਾ ਗਿਆ, ਉਹਨਾਂ ਸ਼ਕਤੀਆਂ ਦੀ ਵਰਤੋਂ ਕਰਦੇ ਹੋਏ ਤਿਆਰ ਕੀਤਾ ਹੈ। ਉੱਨੀ ਸੌ ਪੰਜਾਹ ਦੇ ਉਕਤ ਨਿਯਮ ਦੋ ਵਿੱਚ ਇਹ ਵਿਵਸਥਾ ਹੈ ਕਿ ਜਿਸ ਸਮੇਂ ਦੀ ਮਿਆਦ ਖਤਮ ਹੋ ਜਾਵੇਗੀ। ਸੰਸਦ ਵਿੱਚ ਅਜਿਹੇ ਵਿਅਕਤੀ ਦੀ ਸੀਟ ਖਾਲੀ ਹੋ ਜਾਵੇਗੀ। ਸੋ ਹੇਮੰਤ ਨੇ ਜੂਨ ਦੋ ਹਜ਼ਾਰ ਉੱਨੀ ਦੀ ਇੱਕ ਉਦਾਹਰਨ ਦਾ ਵੀ ਹਵਾਲਾ ਦਿੱਤਾ, ਜਦੋਂ ਮੌਜੂਦਾ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਅੰਬਾਲਾ ਜ਼ਿਲ੍ਹੇ ਦੇ ਨਾਰਾਇਣਗੜ੍ਹ ਏਸੀ ਤੋਂ ਵਿਧਾਇਕ ਮਨੋਹਰ ਲਾਲ ਖੱਟਰ ਦੀ ਅਗਵਾਈ ਵਾਲੀ ਭਾਜਪਾ ਸਰਕਾਰ ਵਿੱਚ ਰਾਜ ਮੰਤਰੀ ਵੀ ਸਨ। ਸੋ ਉਹਨਾਂ ਨੂੰ ਤੇਈ ਮਈ ਦੋ ਹਜ਼ਾਰ ਉੱਨੀ ਨੂੰ ਕੁਰੂਕਸ਼ੇਤਰ ਪੀਸੀ ਹਰਿਆਣਾ ਦੇ ਲੋਕ ਸਭਾ ਮੈਂਬਰ ਵਜੋਂ ਚੁਣਿਆ ਗਿਆ ਅਤੇ ਸੰਸਦ ਮੈਂਬਰ ਵਜੋਂ ਚੁਣੇ ਜਾਣ ਤੇ ਦਸ ਦਿਨ ਦੇ ਅੰਦਰ ਅੰਦਰ ਤਿੰਨ ਜੂਨ ਦੋ ਹਜ਼ਾਰ ਉੱਨੀ ਨੂੰ ਤੇਰ੍ਹਵੀਂ ਹਰਿਆਣਾ ਵਿਧਾਨ ਸਭਾ ਦੀ ਮੈਂਬਰਸ਼ਿਪ ਦੇ ਨਾਲ ਨਾਲ ਨਾਇਬ ਸਿੰਘ ਨੇ ਮੰਤਰੀ ਦਾ ਅਹੁਦਾ ਸੰਭਾਲ ਲਿਆ ਸੀ। ਉਸ ਨੇ ਜਿਹੜਾ ਅਸਤੀਫਾ ਦੇ ਦਿੱਤਾ ਸੀ। ਸੋ ਵੀਹ ਜੂਨ ਤੋਂ ਪਹਿਲਾਂ ਪਹਿਲਾਂ ਨੂੰ ਅਸਤੀਫਾ ਦੇਣਾ ਪਵੇਗਾ। ਚੋਣ ਕਮਿਸ਼ਨ ਵੱਲੋਂ ਬੜੀ ਸਖਤੀ ਨਾਲ ਕਿਹਾ ਗਿਆ, ਜੇਕਰ ਵੀਹ ਤੋਂ ਅਸਤੀਫਾ ਨਹੀਂ ਦਿੱਤਾ ਜਾਂਦਾ ਤਾਂ ਫਿਰ ਇਹਨਾਂ ਦੀ ਲੋਕ ਸਭਾ ਸੀਟ ਜਿਹੜੀ ਹੈ ਉਹ ਖਾਲੀ ਸਮਝੀ ਜਾਵੇਗੀ, ਇਹਨਾਂ ਦੀ ਸੀਟ ਰੱਦ ਕਰ ਦਿੱਤੀ ਜਾਵੇਗੀ।